ਚਲੋ ਜੀ।
ਸੋ ਸਵਾਗਤ ਹੈ ਜੀ ਪਸ਼ੂ ਪਾਲਣ ਵਿਭਾਗ ਦੇ YouTube channel ਤੇ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਪਿੰਡ ਫੱਤਾ ਮਲੂਕਾ ਵਿਖੇ, ਜਿੱਥੇ ਕਿ ਅ, ਸਰਦਾਰ ਤਰਸੇਮ ਸਿੰਘ ਜੀ ਦਾ ਅ, ਪਸ਼ੂਆਂ ਦਾ ਫਾਰਮ ਹੈ। ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਨੀ ਹੈ ਕਿ ਕਿਵੇਂ ਉਹਨਾਂ ਨੇ ਸ਼ੁਰੂਆਤ ਕਰੀ ਤੇ ਕਿਵੇਂ ਅੱਜ ਉਹ ਬੁਲੰਦੀਆਂ ਹਾਸਲ ਕਰ ਰਹੇ ਨੇ। ਸੋ ਅ, ਸਵਾਗਤ ਹੈ ਜੀ ਤੁਹਾਡਾ ਤਰਸੇਮ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅਸੀਂ ਅੱਜ ਪਹੁੰਚੇ ਹਾਂ ਤੁਹਾਡੇ ਕੋਲੇ, ਤੁਹਾਡੇ ਤੋਂ ਜਾਣਕਾਰੀ ਲੈਣੀ ਸੀ। ਆਪਾਂ ਕਿੰਨੇ ਪਸ਼ੂਆਂ ਤੋਂ ਕਦੋਂ ਇਹ ਕੰਮ ਸ਼ੁਰੂ ਕੀਤਾ ਜੀ?
ਇਹ ਜੀ ਆਪਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਸਟਾਰਟ ਕਰਿਆ ਸੀ, ਅ, ਲਗਭਗ ਪੰਜ ਪਸ਼ੂਆਂ ਤੋਂ ਜੀ।
ਠੀਕ ਹੈ ਜੀ।
ਪੰਜ ਪਸ਼ੂਆਂ ਤੋਂ ਸਟਾਰਟ ਕਰਨ ਤੋਂ ਬਾਅਦ ਜੀ, ਉਸ ਤੋਂ ਬਾਅਦ ਫਿਰ ਆਪਾਂ ਨੂੰ ਜਿਵੇਂ ਜਿਵੇਂ ਇਹਦੀ ਜਾਣਕਾਰੀ ਆਈ ਜਾਂ ਆਪਾਂ ਨੂੰ ਨੌਲੇਜ ਮਿਲੀ ਵੀ ਪਸ਼ੂ ਵਿਭਾਗ ਨਾਲ ਆਪਾਂ ਨੂੰ ਕਿਵੇਂ ਜੁੜ ਕੇ ਅੱਗੇ ਵੱਧ ਸਕਦੇ ਹਾਂ, ਕਿਵੇਂ ਆਪਾਂ ਨੂੰ ਅੱਗੇ ਸਬਸਿਡੀ ਆਉਂਦੀ ਹੈ ਜਾਂ ਪਸ਼ੂਆਂ ਲਈ ਅੱਗੇ ਕਿਵੇਂ ਦੇਖ ਰੇਖ ਕਰ ਸਕਦੇ ਹਾਂ।
ਠੀਕ ਹੈ, ਠੀਕ ਠੀਕ ਹੈ।
ਉਸ ਤੋਂ ਬਾਅਦ ਫਿਰ ਆਪਾਂ ਉਹਨਾਂ ਨਾਲ ਜੁੜੇ ਜੀ। ਉਹਨਾਂ ਨਾਲ ਜੁੜਨ ਤੋਂ ਬਾਅਦ ਉਹਨਾਂ ਦੇ ਸਹਿਯੋਗ ਨਾਲ ਫਿਰ ਆਪਾਂ ਪਸ਼ੂ ਅੱਗੇ ਵਧਾਏ ਜੀ।
ਠੀਕ ਹੈ ਜੀ।
ਅੱਜ ਆਪਣੇ ਕੋਲੇ ਪੰਤਾਲੀ ਪਸ਼ੂ ਨੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਇਸ ਅ, ਸਾਰੀ ਤੁਹਾਡੀ ਜਰਨੀ ਹੈ ਜੋ ਸ਼ੁਰੂ ਤੋਂ ਹੋਈ ਹੈ, ਇਹ ਪੰਜ ਪਸ਼ੂਆਂ ਤੁਸੀਂ ਕਹਿ ਰਹੇ ਹੋ ਸ਼ੁਰੂਆਤ ਕਰੀ, ਇਹ 'ਚ ਕੀ ਕੀ ਮੁਸ਼ਕਲਾਂ ਆਉਂਦੀਆਂ ਤੇ ਕਿੰਨਾ ਕੁ ਇਹ ਮਤਲਬ ਔਖਾ ਹੈ ਜਾਂ ਤੁਸੀਂ ਇਹਨੂੰ ਸੌਖਾ ਮੰਨਦੇ ਹੋ, ਤਾਂ ਕਿ ਆਉਣ ਵਾਲੇ ਪਸ਼ੂ ਪਾਲਕ ਜਿਹੜੇ ਨਵਾਂ ਪੈਦਾ ਹੋ ਰਿਹਾ ਤਾਂ ਉਹਨਾਂ ਨੂੰ ਸੇਧ ਮਿਲ ਸਕੇ?
ਇਹ ਜੀ ਦੇਖੋ, ਇੱਕ ਵਾਰ ਕੋਈ ਵੀ ਕੰਮ ਜਦੋਂ ਆਪਾਂ ਨਵਾਂ ਸ਼ੁਰੂ ਕਰਦੇ ਹਾਂ, ਪਹਿਲਾਂ ਪਹਿਲ ਤਾਂ ਕੁਝ ਦਿੱਕਤ ਆਉਂਦੀਆਂ ਹੀ ਹੈ ਜੀ, ਪਰ ਹੌਲੀ ਹੌਲੀ ਜਿਵੇਂ ਆਪਾਂ ਇਹਨਾਂ ਜਿਹੜੀ ਕੰਮ ਆਪਾਂ ਕਰਦੇ ਹਾਂ, ਜਦੋਂ ਉਹਦੇ ਮਾਹਰਾਂ ਦੇ ਨਾਲ ਜੁੜਦੇ ਹਾਂ ਜੀ, ਅਸਲ ਤਾਂ ਉਹਨਾਂ ਨੂੰ ਨਾਲ ਲੈ ਕੇ ਚੱਲਣ 'ਚ ਕਿਸੇ ਵੀ ਕੰਮ 'ਚ ਫੇਰ ਜਾ ਕੇ ਬੈਨੀਫਿਟ ਮਿਲਦਾ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ ਜੀ।
ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਜਿਵੇਂ ਵਿਭਾਗ ਤੋਂ ਆਪਾਂ ਨੂੰ ਵਿੱਤੀ ਸਹਾਇਤਾ ਮਿਲ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਆਪਣੇ ਡਾਕਟਰ ਸਾਹਿਬ ਲਾ ਲਓ, ਸਰਕਾਰੀ ਡਾਕਟਰ ਸਾਹਿਬ, ਉਹਨਾਂ ਤੋਂ ਵੀ ਟਾਈਮ ਟਾਈਮ ਸਿਰ 'ਤੇ ਵੈਕਸੀਨ ਕਰਨੀ ਆ ਜਾਂ ਹੋਰ ਵੀ ਜਿਵੇਂ ਕੋਈ ਚੰਗੇ ਬਰੀਡ ਦੇ ਅੱਗੇ ਟੀਕੇ ਲੈ ਕੇ ਆਉਣੇ, ਟੀਕੇ ਭਰਨੇ, ਉਹ ਚੀਜ਼ਾਂ ਦਾ ਜਦੋਂ ਆਪਾਂ ਇਹਨਾਂ ਨੂੰ ਸਭ ਨੂੰ ਮਿਲਾ ਕੇ ਚੱਲਦੇ ਹਾਂ ਜੀ, ਫਿਰ ਤਾਂ ਇਹਦੇ 'ਚ ਕੋਈ ਵੀ ਮੁਸ਼ਕਲ ਨਹੀਂ ਆਉਂਦੀ ਹੈਗੀ।
ਠੀਕ ਹੈ ਜੀ।
ਪਰ ਜੇ ਆਪਾਂ ਕਹੀਏ ਵੀ ਬਿਨਾਂ ਜਾਣਕਾਰੀ ਤੋਂ ਜਾਂ ਸਿੱਧੇ ਆਪਾਂ ਕਰਨਾ, ਤਾਂ ਉਹਦੇ 'ਚ ਬੜੀਆਂ ਮੁਸ਼ਕਲਾਂ ਆਉਂਦੀਆਂ।
ਠੀਕ ਹੈ। ਸੋ ਇਹਨਾਂ ਦਾ ਕਹਿਣਾ ਹੈ ਕਿ ਪਸ਼ੂ ਪਾਲਣ ਮਹਿਕਮਾ ਅਤੇ ਹੋਰ ਅਦਾਰੇ ਜੋ ਵੀ ਇਹਨਾਂ ਦੀ ਮਦਦ ਕਰਦੇ, ਜਾਣਕਾਰੀ ਤੋਂ ਬਿਨਾਂ ਜੇ ਜਾਣਕਾਰੀ ਲੈ ਕੇ ਅਤੇ ਉਹਨਾਂ ਤੋਂ ਸੇਧ ਲੈ ਕੇ ਆਪਾਂ ਸਹੀ ਤਰੀਕੇ ਨਾਲ ਅੱਗੇ ਵਧਾਂਗੇ ਤਾਂ ਆਪਾਂ ਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਹਾਂਜੀ।
ਸੋ ਮੇਰਾ ਆਖਰੀ ਸਵਾਲ ਹੈ ਜੀ, ਆਉਣ ਵਾਲੇ ਨਵੇਂ ਜਿਹੜੇ ਪਸ਼ੂ ਪਾਲਕ ਆ ਉਹਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਇਹਨੂੰ ਕੰਮ ਨੂੰ ਕਿੰਨੇ ਕੁ- ਕਿਸ ਲੈਵਲ ਤੋਂ ਸ਼ੁਰੂ ਕੀਤਾ ਜਾਵੇ ਔਰ ਕਿਵੇਂ ਉਸ ਦੀ ਅੱਗੇ ਤੋਰਿਆ ਜਾਵੇ?
ਇਹ ਜੀ ਮੇਰੀ ਤਾਂ ਇਹੀ ਰਾਏ ਆ ਜੀ, ਕੰਮ ਚਾਹੇ ਛੋਟੇ ਪੱਧਰ ਤੋਂ ਸਟਾਰਟ ਕਰੋ ਜੀ, ਪਰ ਇਹ ਸੰਸਥਾਵਾਂ ਨਾਲ ਜੁੜ ਕੇ ਤੇ ਪ੍ਰੋਪਰ ਜਾਣਕਾਰੀ ਲੈ ਕੇ ਕੰਮ
ਹਾਂਜੀ।
ਓ ਇਧਰ।
ਨੂੰ ਸ਼ੁਰੂ ਕਰੋ ਜੀ, ਕਿਉਂਕਿ ਇਹਨਾਂ ਤੋਂ ਬਿਨਾਂ ਆਪਾਂ ਅੱਗੇ ਨਹੀਂ ਵੱਧ ਸਕਦੇ ਹੈਗੇ ਜੀ। ਇੱਕ ਸਭ ਤੋਂ ਵੱਧ ਧਿਆਨ ਬਰੀਡ 'ਤੇ ਦੇਣਾ ਚਾਹੀਦਾ ਜੀ। ਠੀਕ ਆ, ਜੇ ਆਪਣੇ ਕੋਲ ਚੰਗੀ ਬਰੀਡ ਜਾਂ ਅੱਗੇ ਸੁਧਰੇ ਆਪਾਂ ਟੀਕੇ ਵਰਤਾਂਗੇ, ਤਾਂ ਹੀ ਆਪਾਂ ਇਹ ਕੰਮ ਨੂੰ ਅੱਗੇ ਲਿਜਾ ਕੇ ਜਾ ਸਕਦੇ ਹਾਂ।
ਠੀਕ ਹੈ ਜੀ, ਧੰਨਵਾਦ ਜੀ।
ਓਕੇ, ਸਤਿ ਸ਼੍ਰੀ ਅਕਾਲ। ਉਹ ਡਬਲ।